ਅਕਾਲ ਬਈ ਸਾਰਿਆਂ ਨੂੰ। ਪਹੁੰਚਿਆ ਅੱਜ ਬਰਨਾਲਾ ਟਰੈਕਟਰ ਮੰਡੀ ਤੇ, ਛੱਬੀ ਜਨਵਰੀ ਦੋ ਹਜ਼ਾਰ ਛੱਬੀ, ਦਿਨ ਸੋਮਵਾਰ, ਟਰੈਕਟਰ ਮੰਡੀ ਬਰਨਾਲਾ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।
ਲੋ ਬਈ, ਤੁਹਾਨੂੰ ਬਰਨਾਲਾ ਟਰੈਕਟਰ ਮੰਡੀ ਟਰੈਕਟਰ ਦਿਖਾਉਣੇ ਆ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਥ੍ਰੀ ਸਟਾਰ ਹੈ ਜੀ ਇਹ, ਰਿਵਰਸ ਪੀਟੀਓ ਹੈ ਜੀ, ਕੱਟ ਮੇਸੇ ਜੀ, ਸੈਂਟਰ ਗੇਅਰ ਜੀ। ਟਾਇਰ ਨੇ ਇਹਦੇ ਚੌਦਾਂ ਦੇ, ਐਮ ਆਰ ਐਫ ਦੇ ਟਾਇਰ ਨੇ ਜੀ ਪਿਛਲੇ, ਮੂਹਰਲੇ ਵੀ ਐਮ ਆਰ ਐਫ ਦੇ ਨੇ। ਟਾਇਰ ਹੈਗੇ ਨੇ ਸੱਤਰ ਪੈਸੇ, ਸੈਂਟਰ ਗੇਅਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਦਿਖਾਣੇ ਤੁਹਾਨੂੰ ਬਈ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਬਈ, ਪੰਜਾਬ ਨੰਬਰ ਟਰੈਕਟਰ ਆ ਵੀਰੇ ਇਹ। ਸੱਤ ਮਾਡਲ ਟਰੈਕਟਰ ਹੈ ਜੀ ਇਹ। ਸੱਤ ਤਿੰਨ ਲੱਖ ਉਣੰਜਾ ਹਜ਼ਾਰ ਇਹਦਾ ਪ੍ਰਾਈਜ਼ ਆ ਬਈ। ਸੱਤ ਮਾਡਲ, ਤਿੰਨ ਲੱਖ ਉਣੰਜਾ ਹਜ਼ਾਰ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ ਐਫ ਜੀ, ਰਿਵਰਸ ਪੀਟੀਓ ਜੀ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜ ਸਟਾਰ ਆ ਜੀ। ਇੱਕ ਸੌ ਅੱਸੀ ਇੱਕ ਸੌ ਸੱਠ ਘੰਟੇ ਚੱਲੇ ਹੋਏ ਜੀ ਕੁੱਲ ਟਰੈਕਟਰ ਇਹ। ਵਧੀਆ ਹੈਵੀ ਬੰਪਰ ਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਤੇਈ ਮਾਡਲ ਟਰੈਕਟਰ ਹੈ ਜੀ, ਕਾਪੀ ਚੌਵੀ ਦੀ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਗੁੱਡਈਅਰ ਦੇ ਟਾਇਰ ਨੇ ਜੀ। ਇੱਕ ਸੌ ਸੱਠ ਘੰਟੇ ਚੱਲਿਆ ਹੋਇਆ ਜੀ ਇਹ। ਤੇਈ ਮਾਡਲ, ਕਾਪੀ ਚੌਦਾਂ ਦੀ, ਸੱਤ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਆ ਬਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਕੰਡੀਸ਼ਨ ਬਿਲਕੁਲ ਕਲੀਅਰ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਜੀ। ਟਾਇਰ ਹੈਗੇ ਨੇ ਜਿਹਦੇ ਅੱਸੀ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਉੱਨੀ ਮਾਡਲ ਹੈ ਜੀ, ਛੇ ਲੱਖ ਤੇਤੀ ਹਜ਼ਾਰ ਪ੍ਰਾਈਜ਼ ਹੈ ਜੀ। ਇਹ ਬਾਈ ਗੁਰਪ੍ਰੀਤ ਹੈ ਜੀ ਰਾਮਪੁਰਾ ਫੂਲ ਤੋਂ ਜੀ। ਗੁਰਪ੍ਰੀਤ ਰਾਮਪੁਰਾ ਫੂਲ ਦੇ ਤਿੰਨੇ ਟਰੈਕਟਰ ਨੇ ਬਾਈ ਦੇ। ਇਹਨਾਂ ਦਾ ਮੋਬਾਈਲ ਨੰਬਰ ਹੈ ਜੀ ਛਿਆਸੀ ਚਾਰ ਸੌ ਜੀ ਦੋ ਜ਼ੀਰੋ ਪੰਜ ਸੌ ਇਕਵੰਜਾ ਜੀ। ਇੱਕ ਵਾਰੀ ਹੋਰ ਬੋਲਦਾ, ਛਿਆਸੀ ਚਾਰ ਸੌ ਜੀ ਦੋ ਜ਼ੀਰੋ ਪੰਜ ਸੌ ਇਕਵੰਜਾ ਜੀ। ਪਿੰਡ ਰਾਮਪੁਰਾ ਫੂਲ, ਨਾਮ ਬਾਈ ਦਾ ਗੁਰਪ੍ਰੀਤ ਹੈ ਜੀ। ਤਿੰਨੇ ਟਰੈਕਟਰ ਨੇ, ਬਾਈ ਨਾਲ ਕੰਟੈਕਟ ਕਰਿਓ ਜੇ ਕਿਸੇ ਬਾਈ ਨੂੰ ਟਰੈਕਟਰ ਦੀ ਲੋੜ ਹੈ ਜੀ। ਸਿਰਫ ਇੱਕ ਸੌ ਸੱਠ ਘੰਟੇ ਚੱਲਿਆ ਹੋਇਆ ਟਰੈਕਟਰ ਹੈ ਜੀ ਇਹ।
ਬਾਈ ਨੌਂ ਸੌ ਉਣਹੱਤਰ ਸਵਰਾਜ ਐਫ ਜੀ, ਪੰਜ ਸਟਾਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ, ਐਮ ਆਰ ਐਫ ਦੇ ਟਾਇਰ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਨੌਂ ਸੌ ਉਣਹੱਤਰ ਐਫ ਸਵਰਾਜ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ। ਟਰੈਕਟਰ ਬਹੁਤ ਸਾਫ਼ ਟਰੈਕਟਰ ਹੈ ਜੀ। ਤੇਈ ਮਾਡਲ ਟਰੈਕਟਰ ਹੈ ਜੀ, ਚੌਵੀ ਦੀ ਕਾਪੀ ਹੈ। ਅੱਠ ਲੱਖ ਪੰਜਾਹ ਹਜ਼ਾਰ ਪ੍ਰਾਈਜ਼ ਹੈ ਜੀ। ਦੋ ਸੌ ਸੱਤਰ ਘੰਟੇ ਚੱਲਿਆ ਹੋਇਆ ਜੀ ਟਰੈਕਟਰ। ਦੇਖੋ ਜੀ, ਬਰਨਾਲਾ ਟਰੈਕਟਰ ਮੰਡੀ ਟਰੈਕਟਰ ਬਈ ਇਹ।
ਨਾਲ ਖੜਾ ਜੀ ਨੌਂ ਸੌ ਉਣਹੱਤਰ ਐਫ ਸਵਰਾਜ ਫੋਰ ਬਾਈ ਫੋਰ ਜੀ, ਪੰਜ ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਜੀ, ਸਾਈਡ ਗੇਅਰ ਜੀ, ਐਮ ਆਰ ਐਫ ਦੇ ਟਾਇਰ ਨੇ, ਟਾਇਰ ਚਾਰੇ ਨਵੇਂ ਨੇ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਨੌਂ ਸੌ ਉਣਹੱਤਰ ਐਫ ਸਵਰਾਜ ਜੀ, ਹੁੱਡ ਲੱਗਿਆ ਹੋਇਆ ਜੀ। ਇਹ ਹੈ ਜੀ ਮਾਡਲ ਚੌਵੀ ਮਾਡਲ ਹੈ ਜੀ, ਦਸ ਲੱਖ ਨੱਬੇ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਜੀ, ਕੱਟਵੇਂ ਹਿੱਸੇ 'ਚ, ਮੂਹਰਲੇ ਟਾਇਰ ਘਸੇ ਹੋਏ ਨੇ, ਪਿਛਲੇ ਪੰਜਾਹ ਪੈਸੇ ਨੇ, ਸੈਂਟਰ ਗੇਅਰ ਹੈ, ਐਂਪ ਲੱਗਿਆ ਹੋਇਆ ਜੀ। ਅਠਾਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਨੱਬੇ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਜੀ, ਚਾਰ star, reverse P T O, power steering, double distributor ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਦਰਾਂ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਚਾਰ ਲੱਖ ਤਿਰਾਸੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਡੈਕ ਲੱਗਿਆ ਜੀ। ਨਾਲ ਖੜਾ ਬਵੰਜਾ ਦਸ ਜੌਂਡੀਅਰ ਜੀ, ਇੱਕੀ ਮਾਡਲ ਹੈ ਜੀ, ਸੱਤ ਲੱਖ ਪਚਵੰਜਾ ਹਜ਼ਾਰ ਪ੍ਰਾਈਜ਼ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ ਹੈਗਾ। ਪੰਜਾਬ ਨੰਬਰ ਟਰੈਕਟਰ ਜੀ, ਇੱਕੀ ਮਾਡਲ ਹੈ ਜੀ, ਸੱਤ ਲੱਖ ਪਚਵੰਜਾ ਹਜ਼ਾਰ ਪ੍ਰਾਈਜ਼ ਹੈ ਜੀ।
ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਜੀ, ਸੋਲਾਂ ਟਾਇਰ ਨੇ, ਸਾਈਡ ਗੇਅਰ ਹੈ।
ਅੱਜ ਆਪਾਂ ਦੇਖ ਕੇ ਆਈਏ ਇਧਰ ਕਿਹੜਾ ਵੀ ਹੋਇਆ।
ਨੌਨ ਪਾਵਰ ਹੈ ਜੀ, ਅੱਠ ਮਾਡਲ ਟਰੈਕਟਰ ਹੈ ਜੀ ਇਹ, ਤਿੰਨ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। Side gear, non power, D I ਸੱਠ, ਅੱਠ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਪ੍ਰਾਈਜ਼ ਹੈ ਜੀ। ਨਾਲ ਖੜਾ ਸੋਨਾਲੀਕਾ ਸੱਠ ਆਰ ਐਕਸ ਜੀ, ਸਿਕੰਦਰਾ, ਪਿਛਲੇ ਟਾਇਰ ਸੋਲਾਂ ਦੇ ਨੇ ਜੀ, ਪੋਲੋ ਦੇ ਟਾਇਰ ਨੇ ਜੀ, ਮੂਹਰਲੇ ਟਾਇਰ ਗੁੱਡੀਅਰ ਦੇ ਨੇ। ਸੱਤ ਪੰਜਾਹ ਦੀ, ਸੱਤ ਪੰਜਾਹ ਸੋਲਾਂ ਦੀ ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਵੀਹ ਮਾਡਲ ਟਰੈਕਟਰ ਹੈ ਜੀ, ਛੇ ਲੱਖ ਪੱਚੀ ਹਜ਼ਾਰ ਰੇਟ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ।
ਨਾਲ ਖੜਾ ਜੌਂਡੀਅਰ ਤਰਵੰਜਾ ਦਸ ਜੀ, ਜੌਂਡੀਅਰ ਤਰਵੰਜਾ ਦਸ ਜੀ, ਪਿਛਲੇ ਟਾਇਰ ਸੋਲਾਂ ਦੇ ਪੋਲੋ ਦੇ ਨੇ ਜੀ, ਮੂਹਰਲੇ ਜੇਕੇ ਦੇ ਜੀ, ਮੂਹਰਲੇ ਟਾਇਰ ਨਵੇਂ ਨੇ ਜੀ, ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਤਰਵੰਜਾ ਦਸ ਜੌਂਡੀਅਰ, ਅੱਠ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਅੱਠ ਸੌ ਪਚਵੰਜਾ ਐਫ ਸਵਰਾਜ ਜੀ, ਤਿੰਨ ਸਟਾਰ, ਕੱਟਵੇਂ ਹਿੱਸੇ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਨੌਨ ਪਾਵਰ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ।
ਅੱਠ ਮਾਡਲ ਟਰੈਕਟਰ ਹੈ ਜੀ, ਤਿੰਨ ਲੱਖ ਚਾਲੀ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਪੰਜਾਬ ਨੰਬਰ ਟਰੈਕਟਰ ਪੀਬੀ ਦਸ ਜੀ, ਸਵਰਾਜ ਅੱਠ ਸੌ ਪਚਵੰਜਾ ਭਾਗਾਂ ਵਾਲਾ ਟਰੈਕਟਰ। ਨਾਲ ਖੜਾ ਸੋਨਾਲੀਕਾ ਸੱਤ ਸੌ ਪੰਜਾਹ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਸਾਈਡ ਗੇਅਰ ਹੈ ਜੀ, ਨੌਨ ਪਾਵਰ, ਨੌ ਮਾਡਲ ਟਰੈਕਟਰ ਹੈ ਜੀ ਇਹ। ਤਿੰਨ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਦੇਖੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਟਾਰ ਜੀ। ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਨਵੇਂ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਦੋ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ ਜੀ। ਮਹਿੰਦਰਾ ਚਾਰ ਸੌ ਪਝੱਤਰ ਡੀ ਆਈ ਜੀ, ਕੱਟ ਮੇਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਦਸ ਮਾਡਲ ਹੈ ਜੀ। ਦੋ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਸ ਹੈ ਬਈ। ਟਾਇਰ ਹੈਗੇ ਨੇ ਜੀ ਉਨਕੇ ਪੰਜਾਹ ਪੈਸੇ ਚਾਰੇ। ਮਹਿੰਦਰਾ ਚਾਰ ਸੌ ਪਝੱਤਰ ਡੀ ਆਈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ। ਦੇਖੋ, ਕੱਟ ਮੇਸੇਜ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਕਿਰਲੋਸਕਰ ਦਾ ਇੰਜਨ ਹੈ ਜੀ। ਦੋ ਹਜ਼ਾਰ ਮਾਡਲ ਹੈ ਜੀ। ਦੋ ਲੱਖ ਪਚਵੰਜਾ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇਸੇ ਜੀ। ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਕਿਰਲੋਸਕਰ ਦਾ ਇੰਜਨ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਘਸੇ ਹੋਏ ਨੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਫਾਰਮ ਟਰੈਕ ਸੱਠ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਸੈਂਟਰ ਗੇਅਰ ਹੈ ਜੀ। ਦੋ ਹਜ਼ਾਰ ਨੌਂ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇਸੇ ਚਾਰ ਸੌ, ਸੈਂਟਰ ਗੇਅਰ, ਨੌਨ ਪਾਵਰ, ਟਾਇਰ ਚਾਰੇ ਨਵੇਂ ਨੇ ਜੀ ਬਿਲਕੁਲ। ਕਿਰਲੋਸਕਰ ਦਾ ਇੰਜਨ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਅਠਾਨਵੇਂ ਮਾਡਲ ਹੈ। ਇੱਕ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਟਾਇਰ ਚਾਰੇ ਗੁੱਡੀਅਰ ਦੇ ਨੇ ਜੀ। ਨਾਲ ਖੜਾ ਸੱਤ ਸੌ ਪੈਂਤੀ ਐਫ ਜੀ। ਟਾਇਰ ਮੂਹਰਲੇ ਘਸੇ ਹੋਏ ਨੇ ਜੀ, ਪਿਛਲੇ ਹੈਗੇ ਨੇ ਪੰਜਾਹ ਪੈਸੇ। ਪੰਜਾਬ ਨੰਬਰ ਹੈ ਜੀ।
Non power, centre gear. ਇਹ ਹੈ ਜੀ ਛਿਆਨਵੇਂ ਮਾਡਲ ਹੈ ਜੀ, ਇੱਕ ਲੱਖ ਬਵੰਜਾ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਸਾਈਡ ਗੇਅਰ, ਨੌਨ ਪਾਵਰ, ਕੱਟ ਹਿੱਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਮੂਹਰਲੇ ਟਾਇਰ ਨਵੇਂ ਨੇ ਬਿਲਕੁਲ ਜੀ, ਪਿਛਲੇ ਹੈਗੇ ਨੇ ਅੱਸੀ ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਇਹ ਹੈ ਜੀ ਵੀਹ ਮਾਡਲ, ਦੋ ਲੱਖ ਪਚਾਸੀ ਹਜ਼ਾਰ ਜੀ, ਅੱਠ ਮਾਡਲ ਜੀ। ਨਾਲ ਖੜਾ ਜੀ ਸੋਨਾਲੀਕਾ ਸਿਕੰਦਰ ਹੈ ਜੀ ਡੀ I ਸੱਠ, ਮੂਹਰਲੇ ਟਾਇਰ ਛਿਆਹਠ ਦੇ ਨੇ ਜੀ, ਪਿਛਲੇ ਵੀ ਛਿਆਹਠ ਦੇ ਨੇ। ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਤੁਹਾਨੂੰ ਸਿਕੰਦਰ ਫਰਵਾਹੀ ਵਾਲ ਦੇ ਟਰੈਕਟਰ ਦਿਖਾਉਣੇ ਆ ਜੀ। ਸਿਕੰਦਰ ਫਰਵਾਹੀ ਸੋਨਾਲੀਕਾ ਸੱਤ ਸੌ ਪੰਜਾਹ, ਨੌ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਸਾਈਡ ਗੇਅਰ ਹੈ ਜੀ, ਨੌਨ ਪਾਵਰ ਹੈ ਜੀ, ਨੌ ਮਾਡਲ ਟਰੈਕਟਰ ਹੈ ਜੀ। ਤਿੰਨ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ ਬਾਈ। ਸਾਈਡ ਗੇਅਰ ਹੈ ਜੀ, ਨੌਨ ਪਾਵਰ, ਟਾਇਰ ਚਾਰੇ ਨਵੇਂ ਨੇ ਜੀ। ਤਿੰਨ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਦੇਖੋ ਜੀ, ਕਿਸੇ ਨੂੰ ਮਿੱਟੀ ਚੱਕਣ ਵਾਸਤੇ ਟਰੈਕਟਰ ਦੀ ਲੋੜ ਹੈ ਜੀ। ਦੇਖੋ ਮੂਹਰੇ ਸਰ, ਕੰਡੀਸ਼ਨ ਚੈੱਕ ਕਰੋ ਜੀ ਟਰੈਕਟਰ ਦੀ। ਇਹ ਉਨਾਨਵੇਂ ਮਾਡਲ, ਉਨਾਸੀ ਮਾਡਲ ਟਰੈਕਟਰ ਹੈ ਜੀ। ਦੋ ਲੱਖ ਅੱਸੀ ਹਜ਼ਾਰ ਪ੍ਰਾਈਜ਼ ਹੈ ਜੀ ਇਹਦਾ। ਐਮ ਆਰ ਐਫ ਦੇ ਟਾਇਰ ਨੇ ਜੀ। ਜੇ ਕਿਸੇ ਨੇ ਭਰਤ ਭੁਰਤ ਪਾਉਣ ਨੂੰ ਜਾਂ ਮਿੱਟੀ ਚੱਕਣ ਵਾਸਤੇ ਟਰੈਕਟਰ ਚਾਹੀਦਾ ਜੀ, ਆਹ ਟਰੈਕਟਰ ਦੇਖੋ ਜੀ। ਬਰਨਾਲਾ ਟਰੈਕਟਰ ਮੰਡੀ ਸਿਕੰਦਰ ਫਰਵਾਹੀ ਲਵੇ ਟਰੈਕਟਰ ਹੈ ਜੀ ਇਹ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਡੀ I, Punjab number ਜੀ, ਸਾਈਡ ਗੇਅਰ ਜੀ। ਤੇਰਾਂ ਮਾਡਲ ਟਰੈਕਟਰ ਹੈ ਜੀ ਇਹ, ਪੰਜਾਬ ਨੰਬਰ ਆ, ਪੀ ਬੀ ਗਿਆਰਾਂ, ਤਿੰਨ ਲੱਖ ਚਾਲੀ ਹਜ਼ਾਰ ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਅਰਜਨ ਨੋਵੋ ਛੇ ਸੌ ਪੰਜ ਡੀ I, ਅਠਾਰਾਂ ਮਾਡਲ ਟਰੈਕਟਰ ਹੈ ਜੀ। ਟਾਇਰ ਨੇ ਇਹਦੇ ਪੰਜਾਬ ਹੈ ਜੀ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ। ਅਰਜਨ ਛੇ ਸੌ ਪੰਜ ਡੀ I, hood ਵਾਲੀ ਛਤਰੀ ਦੇਖੋ ਜੀ, ਵਧੀਆ ਹੈਵੀ ਬੰਪਰ ਲੱਗਿਆ ਤੇਲ ਵਾਲਾ। ਅਠਾਰਾਂ ਮਾਡਲ ਟਰੈਕਟਰ ਹੈ ਜੀ ਇਹ, ਪੰਜ ਲੱਖ ਚਾਲੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਲੀਲਾ ਸਵਰਾਜ ਅੱਠ ਸੌ ਪਚਵੰਜਾ ਜੀ, ਪੰਜਾਬ ਨੰਬਰ ਹੈ ਜੀ, ਟਾਇਰ ਚਾਰੇ ਨਵੇਂ ਨੇ ਜੀ। ਦੋ ਹਜ਼ਾਰ ਮਾਡਲ ਟਰੈਕਟਰ ਹੈ ਜੀ ਇਹ, ਦੋ ਲੱਖ ਸੱਠ ਹਜ਼ਾਰ ਇਹਦਾ ਪ੍ਰਾਈਜ਼ ਆ ਜੀ।
ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਨਾਲ ਖੜਾ ਅੱਠ ਸੌ ਪਚਵੰਜਾ ਜੀ, ਦੋ ਸਟਾਰ, ਤਿੰਨ ਸਟਾਰ ਜੀ, ਰਿਵਰਸ ਪੀਟੀਓ, ਨਾਨ ਪਾਵਰ ਜੀ, ਕੱਟ ਮੇਸੇ ਜੀ। ਪੰਜਾਬ ਨੰਬਰ ਹੈ, ਪੀਬੀ ਬਾਰਾਂ, ਗਿਆਰਾਂ ਮਾਡਲ ਟਰੈਕਟਰ ਹੈ ਜੀ ਇਹ। ਤਿੰਨ ਲੱਖ ਅੱਸੀ ਹਜ਼ਾਰ ਪ੍ਰਾਈਜ਼ ਹੈ ਜੀ, ਰਿਵਰਸ ਪੀਟੀਓ ਹੈ ਜੀ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ, ਮਹਿੰਦਰਾ ਚਾ ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚ, ਦੋ ਹਜ਼ਾਰ ਮਾਡਲ ਟਰੈਕਟਰ ਹੈ ਜੀ ਇਹ। ਵਧੀਆ ਐਂਪ ਲੱਗਿਆ ਜੀ, ਹੁੱਡ ਵਾਲੀ ਛਤਰੀ ਲੱਗੀ ਹੈ। ਦੋ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਚਾਰ ਸੌ ਪਝੱਤਰ ਡੀ ਆਈ ਮਹਿੰਦਰਾ, ਦੋ ਹਜ਼ਾਰ ਮਾਡਲ ਹੈ ਜੀ। ਸੋਨਾਲੀਕਾ ਸੱਤ ਸੌ ਪੰਜਾਹ ਡੀਸੀ, ਕੱਟ ਮੇਸੇਜ, ਟਾਇਰ ਚਾਰ ਹੀ ਨਵੇਂ ਨੇ ਜੀ। ਪੰਜਾਬ ਨੰਬਰ ਹੈ, ਪੀਬੀ ਅਠਾਰਾਂ, ਇੱਕ ਮਾਡਲ ਟਰੈਕਟਰ ਹੈ ਜੀ। ਦੋ ਲੱਖ ਤੀਹ ਹਜ਼ਾਰ ਇਹਦਾ ਰੇਟ ਹੈ ਜੀ। ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਅਠਾਨਵੇਂ ਮਾਡਲ ਟਰੈਕਟਰ ਹੈ ਜੀ। ਪਿਛਲੇ ਟਾਇਰ ਪੰਜਾਹ ਪੈਸੇ ਨੇ, ਮੂਹਰਲੇ ਘਸੇ ਹੋਏ ਨੇ, ਕੱਟ ਮੇਸੇ ਜੀ। ਅਠਾਨਵੇਂ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ ਇਹਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ ਪੱਚੀ ਗਿਆਰਾਂ, ਪੱਚੀ ਗਿਆਰਾਂ ਉਣਾਨਵੇਂ ਮਾਡਲ ਹੈ ਜੀ ਇਹ। ਪਚਾਸੀ ਹਜ਼ਾਰ ਰੇਟ ਹੈ ਜੀ। ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਨਾਲ ਇੱਕ ਟਰੈਲੀ ਖੜੀ ਹੈ ਗਿਆਰਾਂ ਸਾਢੇ ਛੇ, ਗਿਆਰਾਂ ਸਾਢੇ ਛੇ, ਉੱਨੀ ਮਾਡਲ ਟਰੈਲੀ ਹੈ ਜੀ ਇਹ। ਵਧੀਆ ਜੈਕ ਲੱਗਿਆ ਹੋਇਆ ਜੀ, ਗਿਆਰਾਂ ਸਾਢੇ ਦੇ ਜਾਲ ਲੱਗਿਆ ਹੋਇਆ ਜੀ। ਉੱਨੀ ਮਾਡਲ ਦਾ ਇੱਕ ਲੱਖ ਨੱਬੇ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਇਹ ਸਿਕੰਦਰ ਫਰਵਾਹੀ ਦੇ ਟਰੈਕਟਰ ਨੇ ਜੀ। ਇਹਨਾਂ ਦਾ ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਸਤਾਰਾਂ ਤਿੰਨ ਸੌ ਉਣਾਨਵੇਂ, ਸਤਾਨਵੇਂ ਸੱਤ ਸੌ ਇਕਾਨਵੇਂ ਸਤਾਰਾਂ ਤਿੰਨ ਸੌ ਉਣਾਨਵੇਂ। ਸਿਕੰਦਰ ਫਰਵਾਹੀ ਦੇ ਟਰੈਕਟਰ ਦੀ ਬਾਈ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ। ਬਰਨਾਲਾ ਟਰੈਕਟਰ ਮੰਡੀ 'ਚ ਹੋਰ ਦਿਖਾਉਣੇ ਜੀ ਟਰੈਕਟਰ ਸੋਨਾਲੀਕਾ ਡੀ ਆਈ ਸੱਤ ਸੌ ਪੰਜਾਹ ਐਕਸ ਜੀ। ਮੂਹਰਲੇ ਬੰਪਰ ਵੀ ਲੱਗੇ ਹੋਏ ਨੇ। ਮੂਹਰਲੇ ਟਾਇਰ ਨੇ ਜੀ ਛੇ ਸੌ ਸੋਲਾਂ ਦੇ, ਪਿਛਲੇ ਨੇ ਇਹਦੇ ਚੌਦਾਂ ਦੇ ਜੀ। ਸਾਈਡ ਗੇਅਰ ਆ ਜੀ, ਕੱਟ ਹਿੱਸੇ 'ਚ ਆ ਜੀ। ਪੰਜਾਬ ਨੰਬਰ ਹੈ, ਨੌਨ ਪਾਵਰ, ਛੇ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਆ ਬਈ। ਪੰਜਾਬ ਨੰਬਰ ਟਰੈਕਟਰ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸੱਠ ਦਾ ਜੀ ਡੀ ਆਈ ਸਿਕੰਦਰਾ ਜੀ। ਟਾਇਰ ਚਾਰੇ ਨਵੇਂ ਨੇ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਆ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਵਧੀਆ ਬੰਪਰ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ, ਸੋਲਾਂ ਦੇ ਟਾਇਰ ਨੇ ਜੀ। ਦੇਖੋ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ ਜੀ ਇਹ।
ਡੀ ਆਈ ਸੱਠ ਵੀਹ ਮਾਡਲ ਹੈ, ਛੇ ਲੱਖ ਦਾ ਪੈਂਤੀ ਹਜ਼ਾਰ ਇਹਦਾ ਰੇਟ ਆ ਜੀ। ਟਰੈਕਟਰ ਬਹੁਤ ਸੋਹਣਾ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਦਾ ਜੀ। ਸੈਂਟਰ ਗੇਅਰ, ਬਿਲਕੁਲ ਸੁੱਕਾ ਟਰੈਕਟਰ ਹੈ ਜੀ, ਕਿਸੇ ਪਾਸੇ ਲੀਕਿੰਗ ਸੀਕਿੰਗ ਨਹੀਂ, ਬੰਪਰ ਲੱਗਿਆ ਹੋਇਆ ਜੀ। ਫਾਰਮ ਟਰੈਕ ਸੱਠ ਜੀ, ਅਠਾਨਵੇਂ ਮਾਡਲ ਟਰੈਕਟਰ ਆ ਬਈ ਇਹ। ਦੋ ਲੱਖ ਦਸ ਹਜ਼ਾਰ ਇਹਦਾ ਪ੍ਰਾਈਜ਼ ਆ ਬਈ। ਨਾਲ ਖੜਾ ਅੱਠ ਸੌ ਪਚਵੰਜਾ ਜੀ, ਚਾਰ ਸਟਾਰ ਆ ਜੀ, reverse P T O, power steering, centre gear, tyre ਚਾਰੇ ਨਵੇਂ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਹੁੱਡ ਲੱਗਿਆ ਹੋਇਆ ਜੀ, ਐਂਪ ਲੱਗਿਆ ਹੋਇਆ, ਸੈਂਟਰ ਗੇਅਰ ਆ ਜੀ, ਸੋਲਾਂ ਦੇ ਟਾਇਰ ਨੇ। ਦੇਖੋ ਜੀ, ਪੰਜਾਬ ਨੰਬਰ ਆ ਪੀ ਬੀ ਉੱਨੀ ਜੀ, ਪੀ ਬੀ ਉੱਨੀ ਪੰਜਾਬ ਨੰਬਰ ਆ ਜੀ। ਤੇਰਾਂ ਮਾਡਲ ਟਰੈਕਟਰ ਆ ਜੀ ਇਹ, ਚਾਰ ਲੱਖ ਪਚਵੰਜਾ ਹਜ਼ਾਰ ਇਹਦਾ ਰੇਟ ਹੈ ਜੀ।